ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਘਰਦਿਆਂ ਨਾਲ ਮੇਲ ਮਿਲਾਪ ਕਿੱਦਾਂ ਕੀਤਾ ਸੀ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਅੱਜ ਦੀ ਸਾਖੀ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਰਾਏ ਬੁਲਾਰ ਨਾਲ ਮੇਲ ਮਿਲਾਪ ਕਿਵੇਂ ਕੀਤਾ। ਸੋ ਆਓ ਜਾਣਦੇ ਹਾਂ। ਮਾਤਾ ਤ੍ਰਿਪਤਾ ਤਾਂ ਘਰ ਨੂੰ ਚਲੀ ਗਈ। ਮਹਿਤਾ ਕਾਲੂ ਜੀ ਤੇ ਲਾਲੂ ਜੀ ਗੁਰੂ ਜੀ ਨੂੰ ਨਾਲ ਲੈ ਗਏ ਬੁਲਾਰ ਦੇ ਘਰ ਪਹੁੰਚ ਗਏ। ਰਾਏ ਬੁਲਾਰ ਪਲੰਘ ਉੱਤੇ ਬੈਠਾ ਸੀ। ਜਦੋਂ ਉਸ ਨੇ ਗੁਰੂ ਜੀ ਨੂੰ ਦੇਖਿਆ ਤਾਂ ਛੇਤੀ ਨਾਲ ਉੱਠਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਉਸ ਨੂੰ ਰੋਕ ਲਿਆ। "ਰਾਏ ਜੀ ਬੈਠੋ, ਖੇਚਲ ਨਾ ਕਰੋ, ਤੁਸੀਂ ਵੱਡੇ ਜੇ।" ਗੁਰੂ ਜੀ ਦੇ ਬਚਨ ਸਨ, "ਮੇਰੇ ਧੰਨ ਭਾਗ, ਮੇਰਾ ਮਾਹੀ ਮੈਨੂੰ ਆ ਮਿਲਿਆ। ਮੇਰੇ ਅੱਲ੍ਹਾ, ਮੇਰੇ ਪਰਮਾਤਮਾ, ਮੇਰੇ ਸੁੱਖ, ਆ ਗਿਆ, ਆ ਮੇਰੇ ਕੋਲ, ਮੈਂ ਚਰਨੀਂ ਹੱਥ ਲਾਵਾਂ।" ਰਾਏ ਬੁਲਾਰ ਬਿਹਬਲ ਹੋ ਉੱਠਿਆ। ਖੁਸ਼ੀ ਵਿੱਚ ਉਸ ਦਾ ਹਿਰਦਾ ਨਾਚ ਕਰਨ ਲੱਗ ਪਿਆ। ਭੁੱਖੇ ਨੂੰ ਰੋਟੀ ਮਿਲਣ ਵਾਲੀ ਗੱਲ ਸੀ। ਗੁਰੂ ਗੁਰੂ ਜੀ ਨੇੜੇ ਹੋ ਗਏ। ਰਾਏ ਨੇ ਚਰਨਾਂ ਨੂੰ ਹੱਥ ਲਾਇਆ। ਉਹ ਹੱਥ ਫਿਰ ਆਪਣੀਆਂ ਅੱਖਾਂ ਉੱਤੇ ਰੱਖੇ। ਗੁਰੂ ਜੀ ਦੇ ਦੋਵੇਂ ਕੋਮਲ ਹੱਥ ਫੜ ਕੇ ਚੁੰਮੇ। ਨਾਲ ਹੀ ਅਰਜ਼ ਕੀਤੀ, "ਦਾਤਾ, ਮੇਰੀ ਹੁਣ ਪਿਛਲੀ ਉਮਰ ਹੈ। ਮੈਂ ਚਾਰ ਦਿਨ ਦਾ ਪ੍ਰਾਹੁਣਾ ਹਾਂ। ਅਗਲੇ ਸਫ਼ਰ ਕੋਲੋਂ ਡਰ ਆਉਂਦਾ ਹੈ। ਪਤਾ ਨਹੀਂ ਖ਼ੁਦਾ ਕਿਹੜੇ ਬਿਖੜੇ ਰਾਹ ਤੇਰੇ ਕਿੰਨੇ ਜਨਮ ਭਰਮਣਾ ਪਾਵੇ। ਮੈਂ ਬੇਨਤੀ ਕਰਦਾ ਹਾਂ, ਮੇਰੇ 'ਤੇ ਦਇਆ ਕਰੋ, ਮੇਰਾ ਅੱਗਾ ਸੰਵਾਰੋ।" ਮਿਹਰਾਂ ਦੇ ਦਾਤੇ, ਰਿੱਧੀ-ਸਿੱਧੀ ਦੇ ਮਾਲਕ ਆਪਣੇ ਸਿੱਖ ਉੱਤੇ ਤ੍ਰੁੱਠ ਪਏ। ਆਪਣੀ ਮੌਜ ਨਾਲ ਬੋਲੇ, "ਰਾਏ ਜੀ, ਤੁਸੀਂ ਨਿਹਾਲ ਹੋ ਗਏ ਜੇ। ਅੱਗੇ ਦੀ ਚਿੰਤਾ ਨਾ ਕਰੋ। ਤੁਹਾਡੀ ਸੱਚੀ ਭਗਤੀ ਨੇ ਤੁਹਾਡੀ ਕਲਿਆਣ ਕਰ ਦਿੱਤੀ ਹੈ। ਬਹਿਸ਼ਤਾਂ ਸਵਰਗਾਂ ਵਿੱਚ ਵਾਸਾ ਹੋਵੇਗਾ। ਦੇਵਤੇ ਅੱਗੋਂ ਸਵਾਗਤ ਕਰਨ ਵਾਸਤੇ ਆਉਣਗੇ। ਮਨ ਬਾਣੀ ਕਰ ਮਨ ਬਾਣੀ ਕਰਕੇ ਸਤਿ ਕਰਤਾਰ ਦਾ ਸਿਮਰਨ ਕਰਿਆ ਕਰੋ। ਮੂਲ ਮੰਤਰ ਦਾ ਪਾਠ ਕਰੋ, ਸਾਰੇ ਖ਼ਤਰੇ ਟਲ ਜਾਣਗੇ।" "ਦਾਤਾ, ਕਿਹੜਾ ਮੂਲ ਮੰਤਰ? ਮੈਨੂੰ ਤਾਂ ਪਤਾ ਨਹੀਂ?" ਰਾਏ ਬੁਲਾਰ ਨੇ ਪੁੱਛਿਆ। "ਮੂਲ ਮੰਤਰ ਸੁਣ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ, ਪਰਮਾਤਮਾ ਦੇ ਨੇੜੇ ਲਿਜਾਣ ਵਾਲਾ ਇਹ ਮੰਤਰ ਹੈ। ਇਸੇ ਨੂੰ ਰਾਹਦਾਰੀ ਸਮਝੋ।" ਗੁਰੂ ਜੀ ਨੇ ਦੱਸਿਆ। "ਮੇਰੀ ਇੱਕ ਹੋਰ ਇੱਛਾ।" "ਉਹ ਕੀ ਰਾਏ ਜੀ?" "ਕੁਝ ਦਿਨ ਮੇਰੇ ਕੋਲ ਰਹੋ, ਮੈਂ ਪਾਪੀ ਜੀਵ ਸੇਵਾ ਕਰਕੇ ਹੱਥ ਸਫਲ ਕਰ ਲਵਾਂ।" "ਮੈਨੂੰ ਬਹੁਤ ਚਾਉ ਹੈ ਦਾਤਾ, ਕੀ ਭਰੋਸਾ ਸੁਆਸਾਂ ਦਾ, ਬੇਨਤੀ ਕਬੂਲ ਕਰੋ। ਮੈਂ ਸਰਬ ਸ਼ਕਤੀਵਾਨ ਕਰਤਾਰ ਦਾ ਸੇਵਕ ਹਾਂ। ਉਸ ਦੀ ਨੌਕਰੀ ਕਰ ਬੈਠਾ ਹਾਂ। ਉਸ ਅਕਾਲ ਪੁਰਖ ਨੇ ਮੇਰੇ ਜੁੰਮੇ ਬੜੇ ਵੱਡੇ ਕੰਮ ਲਾਏ ਨੇ। ਉਹਨਾਂ ਕੰਮਾਂ ਬਦਲੇ ਮੈਨੂੰ ਦੂਰ-ਦੂਰ ਵਿਚਰਨਾ ਪੈਣਾ ਹੈ। ਭਰਮ, ਅਨਪੜ੍ਹਤਾ, ਹੰਕਾਰ, ਕਾਮ, ਕ੍ਰੋਧ, ਲੋਭ ਤੇ ਮੋਹ ਨੇ ਸੰਸਾਰ ਨੂੰ ਰੋਗੀ ਕੀਤਾ ਹੋਇਆ ਹੈ। ਈਸ਼ਵਰ ਨਾਮ ਦਾਰੂ ਨਾਲ ਦੁਖੀਆਂ ਨੂੰ ਅਰੋਗ ਕਰਨਾ ਹੈ। ਚਾਰੇ ਪਾਸਿਓਂ ਦੁਖੀਆਂ ਦੀਆਂ ਚੀਕਾਂ-ਪੁਕਾਰਾਂ ਸੁਣਾਈ ਦੇ ਰਹੀਆਂ ਹਨ। ਉਹਨਾਂ ਚੀਕਾਂ-ਪੁਕਾਰਾਂ ਨੂੰ ਸੁਣ-ਸੁਣ ਕੇ ਮੇਰਾ ਹਿਰਦਾ ਬੇਚੈਨ ਹੋ ਜਾਂਦਾ ਹੈ। ਵੱਡੇ ਮਾਲਕ ਨੇ ਵੱਡੇ ਕੰਮ ਸੌਂਪ ਦਿੱਤੇ ਨੇ, ਮੈਂ ਰੋਕਦਾ ਨਹੀਂ। ਮੈਂ ਤਾਂ ਬੇਨਤੀ ਕਰਦਾ ਹਾਂ, ਥੋੜ੍ਹੇ ਦਿਨ ਇੱਥੇ ਰਹੋ। ਇਸ ਪਿੰਡ ਵਿੱਚ ਵੀ ਰੋਗੀ ਹਨ, ਉਹਨਾਂ ਦਾ ਇਲਾਜ ਕਰਨਾ ਚਾਹੀਏ।" "ਅੱਛਾ, ਜਿਵੇਂ ਰਜ਼ਾ, ਜਿੰਨੇ ਦਿਨ ਦਾਤਾ ਟਿਕਣ ਦੀ ਆਗਿਆ ਦੇਵੇਗਾ, ਓਨੇ ਦਿਨ ਟਿਕਾਂਗਾ। ਜਦੋਂ ਚੱਲਣ ਵਾਸਤੇ ਹੁਕਮ ਕਰੇਗਾ, ਤਦੋਂ ਚੱਲ ਪਵਾਂਗਾ। ਮੈਂ ਤਾਂ ਹੁਕਮੀ ਬੰਦਾ ਹਾਂ।" "ਮੇਰੀ ਇੱਕ ਹੋਰ ਬੇਨਤੀ ਹੈ।" Rai bullar ਜੀ ਨੇ ਕਿਹਾ। "ਉਹ ਇਹ ਕਿ ਮੇਰੇ ਘਰ ਨੂੰ ਪਵਿੱਤਰ ਕਰੋ। ਮੇਰੇ ਘਰ ਜੋ ਅੰਨ-ਜਲ ਹੈ, ਉਹ ਤੁਸਾਂ ਦਾ ਹੀ ਦਿੱਤਾ ਹੋਇਆ ਹੈ। ਪ੍ਰਸ਼ਾਦ ਛਕ ਕੇ ਨਿਹਾਲ ਕਰੋ।" ਗੁਰੂ ਜੀ ਮੁਸਕਰਾਏ। ਮੁਸਕਰਾਉਂਦੇ ਹੋਏ ਇਉਂ ਬੋਲੇ, "ਰਾਏ ਜੀ, ਤੁਸਾਂ ਦੀ ਕਿਰਤ ਸਫਲ ਹੋ ਗਈ ਹੈ। ਤੁਸਾਂ ਦੀ ਧਰਤੀ ਕਰਤਾਰ ਦੀ ਧਰਤੀ ਹੈ। ਅਮਰ ਹੋ ਗਏ ਜੇ। ਜਿੰਨਾ ਚਿਰ ਸੰਸਾਰ 'ਤੇ ਮੈਂ ਰਹਾਂਗਾ, ਓਨਾ ਚਿਰ ਤੁਹਾਡਾ ਨਾਮ ਰਹੇਗਾ। ਇਹ ਧਰਤੀ ਸੰਗਤਾਂ ਵਾਸਤੇ ਹੋਵੇਗੀ। ਮੈਨੂੰ ਇੱਛਾ ਨਹੀਂ ਸੀ, ਮੇਰੇ ਤਾਂ ਮਿੱਠਾ ਸਲੌਣਾ ਭੋਜਨ ਇਹ ਹੈ। ਮਿੱਠਾ ਨਰਮ ਸਲੌਣਾ ਸੰਜਮ, ਖੱਟਾ ਖਰਾ ਧਿਆਨ। ਐਸਾ ਭੋਜਨ ਜੋ ਜਨ ਅਚਵੈ, ਸੋ ਮਾਨਸ ਪ੍ਰਧਾਨ। ਰਾਏ ਜੀ ਭੋਜਨ ਐਸਾ ਕਰੀਐ, ਔਰ ਸਕਲ ਪਰਹਰੀਐ। ਰਹਾਉ। ਮੇਵਾ ਮਗਨ ਲਗਾ ਸੱਚ ਸੇਤੀ, ਜਿਸ ਖਾਧੇ ਤ੍ਰਿਪਤਾਵੈ। ਸਤਿਗੁਰ ਬਿਰਖ ਫਲਿਆ ਸਣ ਡਾਲੀ, ਸੋ ਫਲ ਚੁਗ ਚੁਗ ਖਾਵੈ। ਅੰਮ੍ਰਿਤ ਫਲ ਰਸ ਨਾਮ ਧਨੀ ਕਾ, ਸੋ ਪੀਵੈ ਜਿਸ ਦੇਵੈ। ਸਫਲ ਦਰਸ ਅਕਾਲ ਮੂਰਤਿ, ਹੈ ਜਾ ਕੈ ਹਿਰਦੈ ਸਮੇਵੈ। ਕਹੋ ਨਾਨਕ ਸੋ ਫੀਕੇ ਲਾਗੈ, ਜਪੁ ਸਚੁ ਨਾਮੁ ਮੁਖ ਦੀਆ। ਉਸ ਸਮੇਂ ਦੀ ਠੇਠ ਪੰਜਾਬੀ ਵਿੱਚ ਸ਼ਬਦ ਸੀ। Rai ਬੁਲਾਰ ਨੂੰ ਸ਼ਬਦ ਦਾ ਭਾਵ ਸਮਝਣ ਵਿੱਚ ਦੇਰ ਨਾ ਹੋਈ। ਉਹ ਪਹਿਲਾਂ ਹੀ ਗਿਆਨੀ ਬਣ ਚੁੱਕਾ ਸੀ। ਉਹ ਬੋਲਿਆ, "ਮਿਹਰਾਂ ਦੇ ਸਾਈਂ, ਦਿਆਲੂ, ਕਿਰਪਾਲੂ।
ਕਰੁਣਾ ਕਰੁਣਾ ਨਿਧ, ਮੇਰੇ 'ਤੇ ਮਿਹਰ ਕਰੋ, ਭੋਜਨ ਜ਼ਰੂਰ ਛਕਿਆ ਕਰਨਾ। ਚੰਗਾ, ਜੇ ਭੋਜਨ ਖਵਾਉਣ ਵਿੱਚ ਖੁਸ਼ ਜੇ ਤਾਂ ਛਕ ਲਿਆ ਕਰਾਂਗਾ। ਮੈਂ ਤਾਂ ਪ੍ਰੇਮ ਤੇ ਸ਼ਰਧਾ ਦਾ ਭੁੱਖਾ ਹਾਂ। ਜੋ ਮੇਰੇ ਅਕਾਲ ਪੁਰਖ ਦੇ ਹਨ, ਮੈਂ ਉਹਨਾਂ ਦਾ ਹਾਂ। ਗੁਰੂ ਜੀ ਨੇ ਰਾਏ ਦੇ ਘਰੋਂ ਭੋਜਨ ਛਕਣ ਦੀ ਇਉਂ ਮਨਜ਼ੂਰੀ ਬਖਸ਼ੀ। ਬਹੁਤ ਚਿਰ ਬਚਨ ਬਿਲਾਸ ਹੁੰਦੇ ਰਹੇ। ਗੁਰੂ ਜੀ ਨੇ ਰੱਬੀ ਬਾਣੀ ਰਾਹੀਂ ਅੰਮ੍ਰਿਤ ਦੀ ਵਰਖਾ ਕਰਕੇ ਰਾਏ ਬੁਲਾਰ ਤੇ ਹੋਰ ਮਨੁੱਖਾਂ ਦੀਆਂ ਸੁੱਤੀਆਂ ਆਤਮਾਵਾਂ ਨੂੰ ਜਗਾਇਆ, ਭੁੱਲਿਆਂ ਨੂੰ ਰਾਹੇ ਪਾਇਆ। ਸੋ ਇਹ ਸੀਗਾ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਰਾਏ ਬੁਲਾਰ ਦੇ ਨਾਲ ਮਿਲੇ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਘਰੇ ਕਿੰਨੇ ਦਿਨ ਰਹੇ ਸਨ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।